ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਸ਼ਾਮ ਦੇ 4:45 ਹੋ ਗਏ ਆ ਤੇ ਅਸੀਂ ਗਏ ਸੀਗੇ ਸਵੇਰੇ ਅੱਜ ਵਿਆਹ ਕੁੜੀ ਦਾ, ਇੱਥੇ ਸਾਡੇ ਪਿੰਡ ਵਿਆਹ ਆ ਤੇ ਮੰਮੀ ਹੈ ਨਹੀਂ ਸੀਗੇ, ਫਿਰ ਮੈਨੂੰ ਜਾਣਾ ਪਿਆ, ਸ਼ਗਨ ਦੇਣਾ ਸੀਗਾ ਇਸ ਕਰਕੇ, ਤੇ ਮੰਮੀ ਕਿਤੇ ਗਏ ਹੋਏ ਆ। ਤੇ ਬਾਕੀ ਅੱਜ ਆਪਾਂ ਚੱਲੇ ਆ ਜੀ, ਮੈਂ ਆਪਣੇ ਪੇਕਿਆਂ ਨੂੰ, ਕੱਲ੍ਹ ਨਗਰ ਕੀਰਤਨ ਆ ਉੱਥੇ, ਤਾਂ ਇਸ ਕਰਕੇ। ਤੇ ਬਾਕੀ ਮੈਂ ਹੈ ਨਾ ਰੋਟੀ ਇੱਧਰ ਬਣਾ ਕੇ ਰੱਖ ਦਿੱਤੀ ਆ ਤੇ ਸਾਗ ਥੋੜ੍ਹਾ ਜਿਹਾ ਮੈਂ ਤੜਕ ਦਿੱਤਾ, ਇੰਨਾ ਕੁ ਹੀ ਮਾੜਾ ਜਿਹਾ ਮੈਂ ਖਾਧਾ ਹੁਣ। ਤੇ ਉੱਦਾਂ ਅਸੀਂ ਰਾਤੀ ਖਾਧਾ ਸੀ ਉਹ ਸਾਗ। ਤੇ ਮੈਂ ਕਿਹਾ ਜੇ ਸਮਰ ਦੇ ਪਾਪਾ ਕੰਮ ਤੇ ਗਏ ਆ, ਉਹਨੀ ਹੁਣ ਆਉਣ ਵਾਲੇ ਹੀ ਆ, ਜੇ ਮੈਂ ਕਿਹਾ ਉਹਨੇ ਖਾਣੀ ਹੋਈ ਇੱਕ ਅੱਧੀ ਰੋਟੀ ਚੱਲ ਖਾ ਤਾਂ ਲਊਂਗੇ, ਤਾਂ ਨਾਲੇ ਮੰਮੀ ਦਾ ਪਤਾ ਨਹੀਂ ਲੇਟ ਆਉਣਾ, ਫਿਰ ਤੈਨੂੰ ਵੀ ਆ ਕੇ ਜੇ ਉਹਨੇ ਖਾਣੀ ਹੋਈ ਤਾਂ ਰੋਟੀ ਖਾ ਲਊਂਗਾ। ਬਾਕੀ ਮੈਂ ਕੱਪੜੇ ਸਾਰੇ ਹੀ ਧੋ ਧੂ ਕੇ ਤੈਹਾਂ ਲਾ ਕੇ ਆਪਣੇ ਰੱਖ ਦਿੱਤੇ ਆ, ਤਾਂ ਜਿਹੜੇ ਅਸੀਂ ਫਿਰ ਸਵੇਰੇ ਲਾਹ ਕੇ ਗਏ, ਮੈਂ ਪਹਿਲਾਂ ਕੱਪੜੇ ਧੋ ਲਏ ਸੀਗੇ ਕੱਲ੍ਹ ਵਾਲੇ, ਜਿਹੜੇ ਆਪਾਂ ਸਵੇਰੇ ਮੈਂ ਲਾਹ ਕੇ ਗਏ ਨਾ, ਮੇਰੇ ਤਾਂ ਸਮਰ ਦੇ ਸੀਗੇ, ਉਹ ਫਿਰ ਮੈਂ ਦੀ ਮਸ਼ੀਨ 'ਚ ਸਰਫ ਤਾਂ ਹੈਗੀ ਸੀ ਪਾਣੀ, ਤਾਂ ਉਹਨਾਂ ਹੀ ਫਿਰ ਮੈਂ ਧੋ ਦਿੱਤੇ ਸੀਗੇ। ਤੇ ਸਮਰ ਸੁੱਤਾ ਪਿਆ ਆ, ਬੈਗ ਆਪਣਾ ਪੈਕ ਹੋ ਗਿਆ ਆ। ਇਹ ਸਮਰ ਦੇ ਕੱਪੜਿਆਂ ਕਰਕੇ ਬੈਗ ਭਰ ਜਾਂਦਾ ਆ। ਉੱਠ ਗਿਆ ਸਮਰ। ਖੂੰਜੇ 'ਚ ਲੱਗਾ ਆ ਜਾ ਕੇ, ਤੈਨੂੰ ਤਾਂ ਮੈਂ ਇੱਥੇ ਪਾਇਆ ਸੀ, ਤੁਸੀਂ ਖੂੰਜੇ 'ਚ ਜਾ ਕੇ ਬੈਠੇ ਆ। ਹਾਂਜੀ, ਹਾਂਜੀ। ਤੇ ਸਮਰ ਦੇ ਪਾਪਾ ਹੁਣ ਆਉਂਗੇ, ਉਹ ਬਸ ਤਿਆਰ ਹੋਣਗੇ ਤਾਂ ਅਸੀਂ ਫਿਰ ਚੱਲ ਜਾਣਾ ਆ। ਕੋਟੀ ਮੈਂ ਪਾਉਣੀ ਆ, ਜਰਾਬਾਂ ਵੀ, ਤੇ ਸਮਰ ਦੇ ਵੀ ਬਸ ਕੱਪੜੇ ਉੱਤੇ ਕੋਟ ਪਾਉਣਾ ਆ ਇਹਦੇ ਵੀ ਮੋਟਾ। ਤੇ ਬਾਕੀ ਆਪਣੀ ਸਾਰਾ ਕੁਛ ਡਨ ਆ। ਤੇ ਮੈਂ ਫਿਰ ਕੱਪੜੇ ਚੇਂਜ ਕੀਤੇ ਨਹੀਂ, ਇੱਦੀ ਰੋਟੀ ਰੂਟੀ ਬਣਾ ਦਿੱਤੀ, ਮੈਂ ਕਿਹਾ ਇੱਦੀ ਫਿਰ ਚੱਲ ਜਾਵਾਂਗੇ ਅਸੀਂ। ਤੇ ਬਾਕੀ ਮੈਂ ਸਮਰ ਨੂੰ ਹੁਣ ਚੱਕ ਲਵਾਂ। ਆ ਜਾਓ, ਆ ਜਾਓ, ਆ ਜਾਓ ਮੰਮਾ ਪਾਸ ਆ ਜਾਓ, ਆ ਜਾਓ ਮੰਮਾ ਪਾਸ, ਆ ਜਾਓ, ਆ ਜਾਓ ਮੰਮਾ ਪਾਸ, ਆ ਜਾਓ। ਸੋਨੀ ਬੁੱਗੂ, ਸੋਨੀ ਬੁੱਗੂ। ਮਸੀ ਸੁੱਤਾ ਇਹ ਨਾ, ਇੰਨੀ ਹਲਤ ਕਰਦਾ ਬਾਹਰ ਜਾ ਕੇ, ਇੰਨੀ ਪੂਰਾ ਨਹੀਂ ਕਹਿਣਾ ਮੰਨਦਾ ਇਹ। ਤਾਂ ਬਹੁਤ ਖਰਾਬ ਬੱਚਾ ਹੋਇਆ ਆ, ਤਾਂ ਬਹੁਤ ਖਰਾਬ ਬੱਚਾ ਹੋਇਆ ਹਨਾ। ਕਿੰਨੀਆਂ ਸ਼ਰਾਰਤਾਂ ਕਰਦੀ ਆ ਤੂੰ, ਤੂੰ ਬਹੁਤ ਸ਼ਰਾਰਤਾਂ ਕਰਦੀ ਹਨਾ, ਹਨਾ? ਤੁਸੀਂ ਬਹੁਤ ਸ਼ਰਾਰਤਾਂ ਕਰਦੇ ਆ ਨਾ। ਕੰਨਾਂ 'ਚ ਖਾਜ ਹੁੰਦੀ ਸੀ, ਕੰਨਾਂ 'ਚ ਖਾਜ ਹੁੰਦੀ ਸੀ। ਹਾਂ, ਦੇ ਨੇ ਕੀ ਲਾ ਲਿਆ ਕੋਟੀ ਜਿਹੀ ਤੇ।
ਬਾਕੀ ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਤੇ ਟਾਈਮ 5 ਵੱਜ ਗਏ ਆ, 5-10 ਮਿੰਟ ਅੱਗੇ ਹੀ ਆ ਇਹ। ਤਾਂ ਬਾਕੀ ਹੁਣ ਸਮਰ ਦੇ ਪਾਪਾ ਆਉਂਦੇ ਹੀ ਹੋਣੇ ਆ, ਤਾਂ ਫਿਰ ਅਸੀਂ ਤਿਆਰ ਹੋ ਕੇ ਤਾਂ ਚੱਲ ਜਾਣਾ ਹੈ। ਚੱਲ।
ਦੱਸੋ ਜੀ, ਚੱਲ ਰੱਖ ਦੇ ਇੱਥੇ। ਦੋ ਗੱਠਾਂ ਮਾਰੀਆਂ।
ਹਾਂ। ਹਾਂਜੀ, ਅਸੀਂ ਜੀ ਤਿਆਰ ਤਾਂ ਪਹਿਲੇ ਸੀ, ਸਮਰ ਦੇ ਪਾਪਾ ਵੀ ਆ ਗਏ ਸੀਗੇ। ਬਸ ਹੁਣ ਤੁਰਨ ਲੱਗੇ ਆ, 5:45 ਵੱਜ ਗਏ ਆ। ਤੇ ਸਮਰ ਦੇ ਆ ਕੋਟ ਪਾਉਣਾ ਆ ਤੇ ਆ ਮੈਂ ਸ਼ਾਲ ਕੋਲ ਰੱਖ ਲਿਆ, ਮੈਂ ਕਿਹਾ ਉਹਦੀ ਲੱਤਾਂ ਤੇ ਦੇ ਦੂੰਗੀ। ਤੇ ਬਾਕੀ ਟੋਪੀ ਉਹਦੀ ਦੇਣੀ ਆ ਤੇ ਉਹ ਉੱਧਰ ਚੱਲ ਜਾਂਦਾ, ਹੁਣ ਆਉਂਦਾ ਨੀ। ਚੱਲ ਆ ਜਾਓ, ਜਾਨੂੰ ਜਿੰਦਾ ਲਾ ਲਿਓ। ਹਾਂਜੀ, ਲਓ ਜੀ, ਅਸੀਂ 7 ਕੁ ਵਜੇ ਪਹੁੰਚ ਗਏ ਸੀਗੇ ਤੇ ਹੁਣ ਟਾਈਮ ਹੋ ਗਿਆ ਆ 7:30, ਅੱਧਾ ਕੁ ਘੰਟਾ ਹੋ ਗਿਆ ਆਇਆਂ ਨੂੰ। ਚਾਹ ਪੀ ਲਈ ਆ ਤੇ ਸਮਰ ਵੀ ਉੱਧਰ ਟਿਕ ਗਿਆ ਆ, ਖੇਲਦਾ ਪਿਆ ਆ ਬੈਠਾ। ਤੇ ਹਵਾ ਬਹੁਤ ਠੰਡ ਜਿਹੀ ਲੱਗਦੀ ਸੀਗੀ, ਤਾਂ ਹੁਣ ਕੰਬਲ ਵਿੱਚ ਬੈਠੇ ਆ, ਬੀਬੀ ਬੈਠੀ ਆ ਇੱਧਰ, ਮੈਚ ਲਾਇਆ ਹੋਇਆ ਆ, ਮੰਮੀ ਸਬਜ਼ੀ ਬਣਾਉਂਦੇ ਆ ਉੱਧਰ। ਤੇ ਗੁਰਦੁਆਰੇ ਗਏ ਨਹੀਂ ਫਿਰ, ਹੁਣ ਟਾਈਮ ਜ਼ਿਆਦਾ ਹੋ ਗਿਆ ਇਸ ਕਰਕੇ, ਤੇ ਘਰੋਂ ਹੀ ਤੁਰਦੇ ਤੁਰਦੇ ਲੇਟ ਹੋ ਗਏ। ਤਾਂ ਬਾਕੀ ਬਸ 8, 8:30 ਵਜੇ ਤੱਕ ਦੇਖਦੇ, ਰੋਟੀ ਰੂਟੀ ਖਾ ਕੇ ਬਹਿ ਜਾਣਾ ਆ। ਤੇ ਸਮਰ, ਬਾਏ ਬਾਏ ਕਰ ਦੋ ਇੱਧਰ, ਬਾਏ ਬਾਏ। ਇੱਧਰ ਫੋਨ ਭਲਾ ਦੇਖ ਕੇ ਬਾਏ ਕਰੋ। ਖੇਡਣ ਲੱਗਾ ਆ। ਮੈਂ ਦੱਸ
ਮੇਰਾ ਕਿੱਥੇ ਟਾਈਮ ਲੱਗਿਆ ਕਿਸੇ ਨੂੰ ਫੋਨ ਫਾਨ ਕਰਨੇ ਨੂੰ।
ਚੰਗੀ ਜਿਹੜੀ ਗੇਮ ਖਿੱਚੀ ਜਾਂਦੇ ਉਹ।
ਆ ਜਿਹੜੀ ਆਵੇ ਕਿੰਨਾ ਸੋਹਣਾ ਸੂਟ ਆ।
ਹਾਂਜੀ, ਮੰਮੀ ਕਹਿੰਦੀ ਸੀ ਗਾਜਰਾਂ ਕਿੰਨੀਆਂ ਹੀ ਪਈਆਂ ਆ ਤੇ ਦੁੱਧ ਵੀ ਥੋੜਾ ਜਿਹਾ ਪਿਆ ਆ। ਮੈਂ ਕਿਹਾ ਚੱਲ ਖੇਚਲ ਹੀ ਆ ਥੋੜੀ ਜਿਹੀ, ਗਜਰੇਲਾ ਬਣਾ ਲੈਂਦੀ ਆ।
ਮੈਂ ਤੁਸੀਂ ਇੰਨੇ
ਤਾਂ ਡੈਡੀ ਵੀ ਉੱਧਰ ਲੱਗੇ ਆ ਤਾਂ ਮੈਂ ਵੀ ਲੱਗੀ, ਮੰਮੀ ਛਿੱਲ ਛਿੱਲ ਕੇ ਦੇਈ ਜਾਂਦੀ ਆ। ਤੇ ਟਾਈਮ 9 ਵੱਜ ਗਏ ਆ।
ਮੁੰਡੇ ਨੂੰ ਭੇਜਾਂ ਹੁਣ?
10, 11 ਵੱਜ ਜਾਣੇ ਗਜਰੇਲੇ ਨੂੰ।
ਆਹੋ, ਅਸੀਂ ਤਾਂ
ਸਮਰ ਦੁੱਧ ਪੀਂਦਾ ਪਿਆ ਆ।
ਹੋਰ ਦੇਖੋ ਡੈਡੀ।
ਇਹ ਇਹਦੇ ਚ ਭੇਜਣਾ ਤਾਂ ਮੈਂ ਉੱਦਾਂ ਪਾਸੇ ਦੀ ਹੁਣ ਭੇਜਣਾ।
ਬਹੁਤ ਆ, 42 ਗੇਂਦਾਂ 81 ਰਨ ਬਣਾ ਕੇ ਆਊਟ ਹੋਈ। 42 ਗੇਂਦਾਂ 81।
ਅਸੀਂ ਭੇਜ ਦੇ ਜੇ ਹੁਣ ਭੇਜਣਾ।
ਹਾਂਜੀ, ਲਓ ਜੀ, ਗਾਜਰਾਂ ਕੱਦੂਕਸ ਕਰ ਲਈਆਂ ਸੀ, ਕੜਾਹੀ ਆਪਾਂ ਰੱਖ ਦਿੱਤੀ ਆ ਤੇ ਇਹ 'ਚ ਦੁੱਧ ਦੁੱਧ ਪਾ ਲਾਂਗੇ। ਪਹਿਲਾਂ ਗਰਮ ਹੋ ਗਈ ਸੀ ਜ਼ਿਆਦਾ।
ਮਿੱਠਾ ਤੇਰਾ ਹਾਸਾ ਨੀ ਖੰਡ ਦੀ ਡਲੀ। ਇਹਨੂੰ ਥੋੜਾ ਜਿਹਾ ਗਰਮ ਹੋ ਲੈਣ ਦਿਓ ਦੁੱਧ ਨੂੰ, ਫੇਰ ਵਿੱਚ ਪਾਵਾਂਗੇ ਗਾਜਰਾਂ। ਹਾਂਜੀ, ਲਓ ਜੀ, ਗਾਜਰਾਂ ਮੈਂ ਪਾ ਦਿੱਤੀਆਂ ਸੀਗੀਆਂ ਵਿੱਚ, ਹੋ ਗਏ 15-20 ਮਿੰਟ ਪਾਈਆਂ ਨੂੰ। ਤੇ ਸਮਰ ਸੌਂਦਾ ਨੀਗਾ, ਪਿਆ ਆ ਆਪਣੇ ਪਾਪਾ। ਹਾਂਜੀ ਮੰਮਾ ਜੀ, ਹਾਂਜੀ, ਹਾਂਜੀ, ਨੇ, ਨੇ, ਨੇ। ਦੰਦੀਆਂ ਜੇ ਘੱਟਦਾ। ਹਾਂਜੀ, ਸੋ ਜਾਓ ਪੁੱਤ, ਸੋ ਜਾਓ, ਸੋ ਜਾਓ, ਸੋ ਜਾਓ। ਹੱਸਦਾ ਦੇਖੀ ਨਕਲੀ, ਨਕਲੀ। ਹਾਂਜੀ, ਸੋ ਜਾਓ, ਸੋ ਜਾਓ ਤੁਸੀਂ। ਬਾਏ ਬਾਏ ਕਰ ਦੇ, ਬਾਏ ਬਾਏ। ਨਹੀਂ ਕਰਨੀ, ਬਾਏ ਬਾਏ ਕਰ। ਓਏ, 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 ਓਏ। ਹਾਂ, ਕੀ ਨਾਨੀ ਨੇ ਦਿੱਤੀ ਐ ਜੀ? ਨਾਨੀ ਨੇ ਦਿੱਤੇ ਖਵਾਣੇ। ਇਹ ਹੱਸਦਾ ਦੇਖਿਆ, ਐ ਕਰਕੇ ਦੰਦ ਐ ਸਾਰੇ ਦਿਖਾਉਂਦਾ। ਹਾਂਜੀ, ਲਓ ਜੀ, ਗਜਰੇਲਾ ਬਣ ਚੱਲਾ ਆ। ਇਹ 'ਚ ਮੈਂ ਮਿੱਠਾ ਤੇ ਘਿਓ ਥੋੜਾ ਜਿਹਾ ਪਾ ਦਿੱਤਾ ਆ। ਬਸ ਆ ਹੁਣ ਜਿਹੜਾ ਮਾੜਾ ਮੋਟਾ ਗਿੱਲਾ ਜਿਹਾ ਹੈਗਾ, ਇਹਨੂੰ ਸੁਕਾਉਣਾ ਆ। ਮਿੱਠਾ। ਹਾਂਜੀ, ਲੋ ਜੀ, ਗਜਰੇਲਾ ਬਣ ਗਿਆ, ਕੌਲੀਆਂ 'ਚ ਆਪਾਂ ਪਾ ਲਿਆ ਤੇ ਹੁਣ ਅਸੀਂ ਲੱਗੇ ਆ ਖਾਣ। ਟਾਈਮ ਹੋ ਗਿਆ ਆ 10:45।
ਅਸੀਂ ਤਾਂ ਆਪ ਅਸੀਂ ਛੱਡ ਕੇ ਆ ਗਏ, ਨਿਕਲੇ ਹੀ ਨਾ ਬਾਹਰ। ਕੰਮ ਨਿਬੜਦਾ ਹੀ ਨਹੀਂ ਕੋਈ।
Summer, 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 summer. ਇਹ ਤੁਰਦਾ ਵਾ?
ਭੰਗੜਾ ਪਾ ਦੇ, ਭੰਗੜਾ। ਆਪਾਂ ਪ੍ਰਸ਼ਾਦ ਵੀ ਨਹੀਂ ਲਿਆ।
ਮੈਂ ਤਾਂ ਲੈ ਲਿਆ। ਉਹ ਹੋਇਆ, ਕੈਮਰਾ ਸਾਫ਼ ਕਰਨ ਵਾਲਾ ਹੋਇਆ।
ਟਰੱਕ ਥੱਲੇ ਬੈਠੀ ਆ ਭੀਤਾ।
ਹਾਂਜੀ ਗਾਇਸ, ਅੱਜ ਅਸੀਂ ਨਗਰ ਕੀਰਤਨ ਤੋਂ ਆਏ ਆ।
ਆਏ ਸੀਗੇ, ਸਮਾਨ ਜਿਹਾ ਹੋ ਗਿਆ, ਨਾਲੇ ਇਹਦੇ ਕੱਪੜੇ ਮੋਟੇ ਪਾਉਣੇ, ਅਸੀਂ ਕੋਟੀਆਂ ਪਾਉਣੀਆਂ ਸੀ, ਇਸ ਕਰਕੇ ਘਰ ਨੂੰ ਅਸੀਂ ਨਾਲੇ ਗੇੜਾ ਮਾਰ ਆਉਂਦੇ ਆ ਤੇ ਘਰ ਨੂੰ ਆਏ ਸੀਗੇ। ਹੁਣ ਨਗਰ ਕੀਰਤਨ ਇੱਥੇ ਜੀ ਲੰਘਣਾ, ਨਾਲ ਹੀ ਫੇਰ ਫੇਰ ਰਲ ਜਾਣਾ।
ਹਾਂਜੀ, ਆ ਸਾਡੀ ਬੀਬੀ ਆ, ਸਮਰ ਦੀ ਮਾਸੀ ਆ, ਸਮਰ ਔਰ ਆਹਾ ਕੌਣ ਆ ਤੁਸੀਂ?
ਮੰਮੀ, ਸਮਰ ਦੀ ਮੰਮੀ।
ਸਮਰ ਦੀ ਮੰਮੀ।
ਆ ਦੇਖ, ਉਹ ਦਿਖਾ ਦਿਓ, ਕਹਿੰਦਾ ਉੱਧਰ। ਆਹ ਹੁਣ ਅਸੀਂ ਗੁਰਦੁਆਰੇ ਜਾਣਾ ਆ, ਗੁਰਦੁਆਰੇ ਜਾਣਾ, ਮੱਥਾ ਟੇਕ ਕੇ ਫਿਰ ਅਸੀਂ ਉੱਥੇ ਰੋਟੀ ਪਾਣੀ ਖਾ ਕੇ ਲੰਗਰ, ਫੇਰ ਘਰ ਨੂੰ ਆਉਣਾ ਆ। ਤੇ ਮੱਥਾ ਟੇਕਣ ਹੁਣ ਜਾਣਾ ਅਸੀਂ ਇਕੱਠਿਆਂ ਨੇ ਸਾਰਿਆਂ ਨੇ। ਇੱਥੋਂ ਜੀ ਨਗਰ ਕੀਰਤਨ ਲੰਘਣਾ, ਫੇਰ ਨਾਲ ਹੀ ਰਲ ਜਾਣਾ ਆ।
ਏਦਾਂ ਬਣਾ।
ਬਣਾਈ ਜਾ, ਕੋਈ ਨੀ, ਪੰਜਾਂ ਪਿਆਰਿਆਂ ਦੀ ਬਣਾਉਣੀ।
ਸਹੀ ਆ ਤੇ
ਦੀਪੂ ਉਧਰ ਨੂੰ ਬਣਾ, ਉੱਥੇ ਜੀ ਬਣਾ ਲੈ ਉਹਦੇ ਵਿੱਚ ਜੀ ਬਣਦੀ ਨੀ, ਕੰਧ ਦੀ ਆ।
ਇੱਧਰ ਵੀ ਕੰਧ ਆ। ਖੁਸ਼ੀ ਕੁਮਾਰੀ ਵਲੌਗ ਬਣਦਾ ਨਾ, ਵਲੌਗ ਆ ਜੀ। ਹਾਂ, ਇਹ ਆ ਕੌਣ ਸੜਦਾ ਆ? ਸਾਈਡ ਤੇ ਆਈਫੋਨ ਆ ਨਾ? ਹਾਂ, ਆਈਫੋਨ ਆ ਮੇਰਾ। ਤੂੰ ਕਰ ਲਿਆ, ਉਹਨੇ ਲਿਆ। ਮੰਗਵਾ ਨਾ। ਇਹ ਆ ਜਾ ਕਾਂਕੇ, ਇੱਥੇ ਆ। ਬੈਟਰੀ ਲੋ ਹੋ ਗਈ ਬੈਟਰੀ। ਇਹ ਕਿੰਨੀਆਂ ਕੌਣ ਆ ਉਹਦੀਆਂ ਕੁੜੀਆਂ? ਓਏ ਕਾਂਕੇ, ਕੌਣ ਆ ਉਹਦੀਆਂ ਕੁੜੀਆਂ?
ਇਹ ਫਲੈਸ਼ ਲਾਈਟ ਜਗਦੀ ਹੈ ਇਹਦੀ। ਥੋੜੀ ਥੋੜੀ ਬਣਾ ਲੈਣੀ ਮੇਰੇ ਤਾਂ ਹੱਥ ਤੱਕ ਗਿਆ। ਉਹ ਆਪਣੇ ਤੇ ਫੁੱਲ ਸੁੱਟੀ ਜਾਂਦੀਆਂ। ਲਾਈਟ ਹੈ ਨਹੀਂ ਗਈ ਆ। ਚਾਚਾ ਮੈਂ ਬਾਅਦ ਚ ਜਾਣਾ ਨਹੀਂ ਆ ਜਾ। ਅੱਧੀਆਂ ਲੰਘ ਲੈਣ ਦੇ। ਪਟਾਕਿਆਂ ਦੀ ਵੀ ਪਾ ਦੇ।
ਆਪ ਥਾਪ ਥਾਪੇ ਦੇਖਾ, ਗੁਰਮੁਖ ਆਪ ਬੁਝਾਏਗਾ। ਸੱਚਾ ਸਾਹਿਬ ਗੈਰ ਦੇਖੀਆ, ਸਦਾ ਸਲਾਹੀ ਤਾ ਕਾ। ਗੁਰ ਕੈ ਸ਼ਬਦੀ ਹਉਮੈ ਕੋਪਾ, ਗੁਰ ਪ੍ਰਸਾਦੀ ਕਿਸੈ ਦੇ ਵਡਿਆਈ, ਨਾਮੋ ਨਾਮ ਧਿਆਈਦਾ।
ਕਹਿੰਦਾ ਪੈਸੇ ਮੈਨੂੰ ਦਿੱਤੇ ਨਹੀਂ, ਪਹਿਲਾਂ ਮੱਥਾ ਨਹੀਂ ਟੇਕਿਆ।
ਗੁਰ ਸੇਵੇ ਦੇਵ ਮਿਲਾ ਨਾਹੀ,
ਮੈਂ ਆਪ ਰੱਖ ਤੇ, ਮੈਂ ਕਿਹਾ ਦੂਰ ਆ, ਮੈਂ ਰੱਖ ਦਿੰਦੀ।
ਅਗਲਾ ਕਹਿੰਦਾ ਮੈਂ ਟੇਕਦਾ।
ਨਾਮ ਮਨ ਬਸੈ ਨਾਮੋ ਸਲਾਹੀ।
ਆਹ ਦੇ
ਨਾਮੋ ਨਾਮ ਸਦਾ ਸੁਖ ਦਾਤਾ, ਨਾਮੋ ਲਾਹਾ ਪਾਈਂਦਾ।
ਆ ਜਾ ਹੁਣ।
ਬਿਨ ਨਾਵੈ ਸਭ ਦੁਖ ਸੰਸਾਰਾ, ਬਹੁ ਕਰਮ ਕਮਾਵਾ ਮਨੇ ਵਿਕਾਰਾ।
ਤੁਰਿਆ ਬੱਲੇ।
ਨਾਮ ਨਾ ਸੇਵਿਆ ਨਾ ਸੁਖ ਪਾਇਆ,
ਆਪਣੇ ਪਿੰਡ ਰੱਖੇ ਆ
ਚਾ
ਬਿਨ ਨਾਵੈ ਦੁਖ ਪਾਈਂਦਾ।
ਆ ਜਾ, ਚਲੀਏ ਥੱਲੇ।
ਆਪ ਸੇਵੈ ਆਪ ਮਿਲਾਈ, ਗੁਰ ਪ੍ਰਸਾਦੀ ਕਿਸੈ
ਹਵਾ ਦੇਖ ਬਾਹਰ ਗਰਮੀ, ਅੰਦਰ ਗਰਮੀ ਲੱਗਦੀ।
ਤੇ ਫਿਰ ਮੀਰਾ ਬਾਈ ਨੂੰ ਸਾਡੇ ਚ ਉਹ ਮੀਰਾ ਬਾਈ ਇੱਥੇ ਲਗਨ ਲਗਾ ਦੇ ਹੈ, ਸਾਡੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ। ਤੇ ਫਿਰ ਜੇ ਨੈਣਾਂ ਵਿੱਚ ਗੁਰੂ ਰਵਿਦਾਸ ਵਸਿਆ ਵੀ ਕਿੰਨਾ ਕੁ ਵਸਿਆ, ਫਿਰ ਇੱਥੋਂ ਤੁਹਾਡੀਆਂ ਅੰਦਰਲੀਆਂ ਗੱਲਾਂ ਵੀ ਇੱਥੋਂ ਜ਼ਾਹਰ ਹੁੰਦੀਆਂ ਕਿ ਕਿੰਨਾ ਕੁ ਵਸਿਆ ਸਾਡੇ ਨੈਣਾਂ ਦੇ ਵਿੱਚ।
ਅਮਰ ਮੋਰੇ ਭੂੰਬੜ ਲਈ
ਉਹ ਗੀਤ ਸੋਹਣਾ ਲੱਗਦਾ ਕਿ ਉਸ ਤੋਂ ਬਾਅਦ ਪਰ ਉਹਨੇ 10 ਮਿੰਟਾਂ ਬਾਅਦ, ਘੰਟੇ ਬਾਅਦ ਫਿਰ ਲੰਗਰ ਚੱਲਣਾ। ਤੇ ਫਿਰ ਹੁਣ ਤੁਸੀਂ ਗੁਰੂ ਰਵਿਦਾਸ ਜੀ ਸੌਵੋ ਤੇ ਸਾਡਾ ਹੁਣ ਸਿਲਸਿਲਾ ਸ਼ੁਰੂ ਹੋਣਾ ਹੈ। ਤੇ ਜੇ ਵਾਕਿਆ ਹੀ ਨੈਣਾਂ ਦੇ ਵਿੱਚ ਵਸਦਾ ਤੇ ਨੈਣਾਂ ਦੀ ਸਿੱਧੀ ਗੱਲ ਇਹ ਨਾ ਹੁੰਦੀ, ਇੱਥੋਂ ਏਦਾਂ ਨਹੀਂ ਕਹਿਣਾ।
ਪੀਤਾ।
ਤੇ ਜੇ ਵਸਦਾ ਤਾਂ ਫਿਰ ਸਾਨੂੰ ਅੱਖ ਦਾ ਸਵਾਲ ਬਣਾ ਕੇ ਇਹ।
ਪੰਨੂ ਦੀ ਬਾਲ ਦੇ ਕਿੱਦਾਂ ਉੱਠਦੀਆਂ, ਹੁਣ ਉੱਠ ਨਹੀਂ ਹੁੰਦਾ ਇਹਨਾਂ ਤੋਂ। ਹੈਂ? ਇਹ ਦੀਪੂ ਹੁਣ ਲੜੋ। ਹੈ ਦੀਪੂ ਨੀ, ਆਂਟੀ ਕਹੀ ਜਾਂਦੀ ਇੱਥੇ ਕਰਾਉਣੀ, ਉਹ ਕਹਿੰਦੀ ਅੰਦਰ। ਦੀਪੂ ਕਹੀ ਜਾਂਦੀ ਅੰਦਰ ਖਲਾਣੀ, ਆਂਟੀ ਕਹੀ ਜਾਂਦੀ ਇੱਥੇ ਖਲਾਣੀ। ਮੈਂ ਕਿਹਾ ਹੁਣ ਲੜੋ, ਮੈਂ ਵੀਡੀਓ ਬਣਾਉਣੀ। ਕੀ ਪ੍ਰਸ਼ਾਦ ਤੈਨੂੰ ਮਿਲਿਆ ਹੀ ਨਹੀਂ।
ਸੋ ਪ੍ਰਬੰਧਕ ਵੀਰਾਂ ਵੱਲੋਂ ਬੇਨਤੀ ਹੈ ਜੀ, ਬੀਬੀਆਂ ਆਪੋ ਆਪਣੀ ਥਾਂ ਤੇ।